ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਮੇਰੀ ਜੋ ਰੈਸਪੀ ਹੈ ਜੀ, ਉਹ ਹੈ Winter special ਤੇ ਹੈਲਦੀ ਆਟੇ ਦੀ ਪੰਜੀਰੀ ਦੀ ਰੈਸਪੀ। ਇਹ ਪੰਜੀਰੀ ਸਾਨੂੰ ਜਿਹੜੀ ਹੈ ਜੀ ਸਰਦੀ ਤੋਂ ਵੀ ਬਚਾਵੇਗੀ ਤੇ ਸਰੀਰ ਨੂੰ ਜਿਹੜਾ ਹੈ ਤਾਕਤ ਵੀ ਦੇਵੇਗੀ। ਸੋ ਸ਼ੁਰੂ ਕਰਦੇ ਹਾਂ। ਆਟੇ ਦੀ ਪੰਜੀਰੀ ਬਣਾਉਣ ਦੇ ਵਾਸਤੇ ਅਸੀਂ ਜਿਹੜੇ ਜਿਹੜੇ ਚੀਜ਼ਾਂ ਲਈਆਂ ਹਨ ਜੀ, ਇੱਕ ਵਾਰ ਜਰਾ ਉਹ ਦੇਖ ਲੈਂਦੇ ਹਾਂ। ਇੱਕ ਕਿਲੋ ਜਿਹੜਾ ਆਟਾ ਲਿਆ ਹੈ, ਇੱਕ ਕਿਲੋ ਆਟੇ ਦੀ ਅਸੀਂ ਪੰਜੀਰੀ ਬਣਾਉਣੀ ਹੈ, ਇਸ ਕਰਕੇ ਇੱਕ ਕਿਲੋ ਆਟਾ ਲਿਆ ਹੈ। ਔਰ ਇੱਕ ਕਿਲੋ ਜਿਹੜਾ ਹੈ ਇਹ ਹੈ ਜੀ ਦੇਸੀ ਖੰਡ, ਇੱਕ ਕਿਲੋ ਜਿਹੜਾ ਹੈ ਇਹ ਅਸੀਂ ਦੇਸੀ ਘਿਓ ਲਿਆ ਹੈ। ਔਰ ਇਹ ਹੈ ਜੀ ਸੌ ਗ੍ਰਾਮ ਜਿਹੜਾ ਹੈ ਇਹ ਗੁੰਦਾ ਹਨ, ਔਰ ਪੰਜਾਹ ਗ੍ਰਾਮ ਕਮਰਕਸ ਹੈ, ਪੰਜਾਹ ਗ੍ਰਾਮ ਜਿਹੜੀ ਹੈ ਇਹ ਹੈ ਜੀ ਸੁੰਢ ਹੈ, ਯਾਨੀ ਕਿ ਡਰਾਈ ਜਿੰਜਰ ਪਾਊਡਰ ਹੈ ਇਹ। ਔਰ ਸੌ ਕੁ ਗ੍ਰਾਮ ਜਿਹੜੇ ਹਨ ਅਸੀਂ ਮਖਾਣੇ ਲਏ ਹਨ। ਬਾਕੀ ਜੋ ਡਰਾਈ ਫਰੂਟ ਹੈ ਜੀ ਇਹ ਕਿਸ਼ਮਿਸ਼, ਬਦਾਮ, ਕਾਜੂ ਔਰ ਅਖਰੋਟ ਦੀਆਂ ਗਿਰੀਆਂ, ਇਹ ਅਸੀਂ ਦੋ ਸੌ ਦੋ ਸੌ ਗ੍ਰਾਮ ਲਈਆਂ ਹਨ। ਔਰ ਦੋ ਸੌ ਗ੍ਰਾਮ ਹੀ ਸਾਡੇ ਕੋਲ ਮਗਜ਼ ਹਨ। ਔਰ ਇੱਕ ਇਹ ਅਸੀਂ ਜੋ ਹੈ ਸੁੱਕਾ ਨਾਰੀਅਲ ਹੈ, ਇਹ ਅਸੀਂ ਉਹਨੂੰ ਥੋੜ੍ਹਾ ਜਿਹਾ ਬਰੀਕ ਬਰੀਕ ਕੱਟ ਲਿਆ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹਨ ਅਸੀਂ ਆਟੇ ਦੀ ਪੰਜੀਰੀ ਬਣਾਉਣ ਦੇ ਵਾਸਤੇ ਲਈਆਂ ਹਨ। ਸਭ ਤੋਂ ਪਹਿਲਾਂ ਅਸੀਂ ਜਿਹੜਾ ਅਸੀਂ ਡਰਾਈ ਫਰੂਟ ਲਿਆ ਹੈ, ਇਸ ਨੂੰ ਅਸੀਂ ਰੋਸਟ ਕਰਨਾ ਹੈ। ਇਸ ਕਰਕੇ ਕੜਾਹੀ ਰੱਖ ਦਿੱਤੀ ਹੈ ਜੀ ਅਸੀਂ ਗੈਸ ਤੇ, ਗੈਸ ਔਨ ਕਰਕੇ। ਤੇ ਲਓ ਜੀ, ਤੇਲ ਜਿਹੜਾ ਹੈ ਗਰਮ ਹੋ ਗਿਆ ਜਦੋਂ, ਤੇ ਉਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜੇ ਹਨ ਬਦਾਮ ਰੋਸਟ ਕਰਨੇ ਹਨ। ਸੋ ਡਰਾਈ ਫਰੂਟ ਜਿਹੜਾ ਹੈ ਅਸੀਂ ਜ਼ਿਆਦਾ ਰੋਸਟ ਨਹੀਂ ਕਰਨਾ ਹੈਗਾ, ਸਿਰਫ ਇਸ ਨੂੰ ਅਸੀਂ ਦੋ ਢਾਈ ਮਿੰਟ ਜਿਹੜਾ ਹੈ ਰੋਸਟ ਕਰਨਾ। ਹੌਲੀ ਹੌਲੀ ਅਸੀਂ ਜਿਹੜਾ ਹੈ ਇਸ ਨੂੰ ਥੋੜ੍ਹਾ ਜਿਹਾ ਰੋਸਟ ਕਰ ਲੈਣਾ, ਬਹੁਤ ਜ਼ਿਆਦਾ ਸੇਕ ਤੇ ਰੋਸਟ ਨਹੀਂ ਕਰਨਾ, ਮੀਡੀਅਮ ਜਿਹੜਾ ਹੈ ਗੈਸ ਰੱਖ ਕੇ ਇਹਨੂੰ ਰੋਸਟ ਕਰਨਾ। ਬਸ ਦੋ ਢਾਈ ਮਿੰਟ ਜਦੋਂ ਰੋਸਟ ਹੋ ਜਾਏਗਾ ਤਾਂ ਇਸ ਨੂੰ ਅਸੀਂ ਕੱਢ ਲੈਣਾ ਹੈ। ਅਸੀਂ ਸਾਰੇ ਹੀ ਜਿੰਨੇ ਵੀ ਡਰਾਈ ਫਰੂਟ ਲਏ ਹਨ, ਸਾਰਿਆਂ ਨੂੰ ਅਸੀਂ ਅਲੱਗ-ਅਲੱਗ ਰੋਸਟ ਕਰਨਾ ਹੈ। ਜੀ ਬਦਾਮਾਂ ਨੂੰ ਅਸੀਂ ਢਾਈ ਤਿੰਨ ਮਿੰਟ ਦੇ ਵਿੱਚ ਜਿਹੜਾ ਹੈ ਇੰਨਾ ਕੁ ਫਰਾਈ ਕਰਨ ਤੋਂ ਬਾਅਦ ਹੁਣ ਅਸੀਂ ਕੱਢ ਲਾਂਗੇ। ਤੇ ਬਦਾਮਾਂ ਤੋਂ ਬਾਅਦ ਜਿਹੜਾ ਹੁਣ ਅਸੀਂ ਕਾਜੂ ਰੋਸਟ ਕਰਾਂਗੇ। ਸੋ ਪਹਿਲਾਂ ਅਸੀਂ ਇੱਕ ਕੜਛੀ ਜਿਹੜਾ ਘਿਓ ਪਾਇਆ ਹੈ ਜੀ, ਇੱਕ ਛੋਟੀ ਕੜਛੀ ਹੈ ਇਹ, ਇਸੇ ਘਿਓ ਦੇ ਵਿੱਚ ਸਾਰਾ ਜਿਹੜਾ ਸਾਡਾ ਡਰਾਈ ਫਰੂਟ ਹੈ ਇਹ ਰੋਸਟ ਹੋ ਜਾਣਾ। ਤੇ ਹੁਣ ਅਸੀਂ ਜਿਹੜੇ ਜੀ ਅਖਰੋਟ ਦੀਆਂ ਗਿਰੀਆਂ, ਇਹਨਾਂ ਨੂੰ ਵੀ ਰੋਸਟ ਕਰ ਲਾਂਗੇ। ਸੋ ਡਰਾਈ ਫਰੂਟ ਨੂੰ ਜਿਹੜਾ ਹੈ ਜੀ ਰੋਸਟ ਕਰਨ ਦੇ ਨਾਲ ਜਿਹੜਾ ਹੈ ਥੋੜ੍ਹਾ ਜਿਹਾ ਕਰੰਚੀ ਜਿਹਾ ਜਿਹੜਾ ਪੰਜੀਰੀ ਦੇ ਵਿੱਚ ਸਵਾਦ ਆਏਗਾ। ਜੀ ਅਖਰੋਟ ਦੀਆਂ ਗਿਰੀਆਂ ਵੀ ਜਿਹੜੀਆਂ ਹਨ, ਇਹਨਾਂ ਨੂੰ ਵੀ ਅਸੀਂ ਰੋਸਟ ਕਰ ਲਿਆ, ਰੰਗ ਬਦਲ ਗਿਆ ਇਹਨਾਂ ਦਾ ਵੀ, ਬਸ ਇੰਨਾ ਕਿ ਇਹਨਾਂ ਨੂੰ ਵੀ ਅਸੀਂ ਰੋਸਟ ਕਰਨਾ। ਤੇ ਹੁਣ ਅਸੀਂ ਇਹ ਹਾਂਜੀ ਮਗਜ਼ ਮਗਜ਼ ਨੂੰ ਵੀ ਅਸੀਂ ਥੋੜ੍ਹਾ ਜਿਹਾ ਹਲਕਾ ਜਿਹਾ ਅਸੀਂ ਰੋਸਟ ਕਰ ਲੈਂਦੇ ਹਾਂ।
ਅਸੀਂ ਜ਼ਿਆਦਾ ਘਿਓ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਘਿਓ ਪਾ ਕੇ ਅਸੀਂ ਨਾਲ ਨਾਲ ਅਸੀਂ ਇਸ ਨੂੰ ਜਿੰਨਾ ਰੋਸਟ ਕਰਨਾ ਹੈ ਉਨਾ ਹੀ ਕਰ ਲੈਣਾ। ਸੋ ਮਗਜ਼ ਵੀ ਅਸੀਂ ਰੋਸਟ ਕਰ ਲਏ ਹਨ। ਘਿਓ ਪਾਵਾਂਗੇ ਜੀ ਥੋੜ੍ਹਾ ਜਿਹਾ ਅਸੀਂ ਹੋਰ, ਅਤੇ ਇੱਕ ਦੋ ਚੀਜ਼ਾਂ ਜਿਹੜੀਆਂ ਸਾਡੀਆਂ ਰੋਸਟ ਹੋਣ ਵਾਲੀਆਂ ਜੇ ਰਹਿੰਦੀਆਂ ਹਨ, ਉਹਨਾਂ ਨੂੰ ਰੋਸਟ ਕਰਾਂਗੇ। ਹੁਣ ਅਸੀਂ ਕਿਸ਼ਮਿਸ਼ ਜਿਹੜੀ ਹੈ ਇਹਨੂੰ ਹਲਕਾ ਜਿਹਾ ਅਸੀਂ ਰੋਸਟ ਕਰ ਲੈਣਾ ਹੈ। ਜਦੋਂ ਰੋਸਟ ਕਰਾਂਗੇ ਤਾਂ ਕਿਸ਼ਮਿਸ਼ ਜਿਹੜੀ ਹੈ ਥੋੜ੍ਹੀ ਜਿਹੀ ਫੁੱਲ ਜਾਏਗੀ। ਬਹੁਤ ਜ਼ਿਆਦਾ ਨਹੀਂ ਅਸੀਂ ਇਹਨੂੰ ਸੇਕ ਲਵਾਉਣਾ। ਕਿਸ਼ਮਿਸ਼ ਵੀ ਰੋਸਟ ਹੋ ਗਈ ਹੈ, ਇਹਨੂੰ ਵੀ ਅਸੀਂ ਹੁਣ ਕੱਢ ਲਾਂਗੇ। ਹੁਣ ਅਸੀਂ ਨਾਰੀਅਲ ਨੂੰ ਰੋਸਟ ਕਰਾਂਗੇ ਜੀ, ਬਰੀਕ ਕੱਟਿਆ ਹੋਇਆ ਨਾਰੀਅਲ ਹੈ। ਸੋ ਦੇਖ ਸਕਦੇ ਹੋ ਇਹਦਾ ਵੀ ਕਲਰ ਜਿਹੜਾ ਹੈ ਬਦਲ ਗਿਆ। ਬਸ ਇੰਨਾ ਹੀ ਇਹਨੂੰ ਰੋਸਟ ਕਰਨਾ ਹੈ ਤੇ ਕੱਢ ਲਾਂਗੇ। ਹੁਣ ਅਸੀਂ ਇਹਨੂੰ ਵੀ ਘਿਓ ਪਾਵਾਂਗੇ ਜੀ ਥੋੜ੍ਹਾ ਜਿਹਾ। ਤੇ ਹੁਣ ਅਸੀਂ ਜਿਹੜੀਆਂ ਗੂੰਦਾਂ ਹਨ ਇਹਨਾਂ ਨੂੰ ਅਸੀਂ ਜਿਹੜਾ ਹੈ ਰੋਸਟ ਕਰਨਾ ਜੀ। ਸਾਰੀਆਂ ਗੂੰਦਾਂ ਵੀ ਜਿਹੜੀਆਂ ਇਹਨਾਂ ਨੂੰ ਅਸੀਂ ਰੋਸਟ ਕਰ ਲਿਆ, ਇਹਨਾਂ ਨੂੰ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਰੋਸਟ ਕੀਤਾ ਹੈ। ਸੋ ਦੇਖ ਸਕਦੇ ਹੋ ਕਿ ਸੌ ਕੁ ਗ੍ਰਾਮ ਦੇ ਤਕਰੀਬਨ ਕੋਲ ਸੀ ਮੇਰੇ ਕੋਲ ਜਿਹੜੀਆਂ ਗੂੰਦਾਂ ਸਨ, ਇਹਨਾਂ ਨੂੰ ਮੈਂ ਚਾਰ ਵਾਰੀ ਕਰਕੇ ਰੋਸਟ ਕੀਤਾ ਹੈ। ਹੁਣ ਅਸੀਂ ਕਰਾਂਗੇ ਜੀ ਮਖਾਣਿਆਂ ਨੂੰ ਰੋਸਟ। ਪਹਿਲਾਂ ਇਹਨਾਂ ਨੂੰ ਅਸੀਂ ਡਰਾਈ ਰੋਸਟ ਕਰ ਲੈਣਾ, ਕਿਉਂਕਿ ਜੇਕਰ ਅਸੀਂ ਪਹਿਲਾਂ ਹੀ ਘਿਓ ਪਾ ਦਿੱਤਾ ਤਾਂ ਜਿਹੜੇ ਇਹ ਮਖਾਣੇ ਹਨ ਸਾਰਾ ਹੀ ਜਿਹੜਾ ਘਿਓ ਪੀ ਜਾਂਦੇ ਆ। ਇਸ ਕਰਕੇ ਇਹਨਾਂ ਨੂੰ ਪਹਿਲਾਂ ਥੋੜ੍ਹਾ ਕੁ ਅਸੀਂ ਦੋ ਤਿੰਨ ਮਿੰਟ ਡਰਾਈ ਰੋਸਟ ਕਰਾਂਗੇ ਅਤੇ ਉਸ ਤੋਂ ਬਾਅਦ ਜਿਹੜਾ ਅਸੀਂ ਫਿਰ ਥੋੜ੍ਹਾ ਜਿਹਾ ਘਿਓ ਪਾ ਕੇ ਉਹਦੇ ਵਿੱਚ ਅਸੀਂ ਇਹਨੂੰ ਅਸੀਂ ਰੋਸਟ ਕਰਨਾ ਹੈ। ਮਖਾਣੇ ਵੀ ਜਿਹੜੇ ਹਨ ਜੀ ਇਹਨਾਂ ਨੂੰ ਅਸੀਂ ਦੋ ਤਿੰਨ ਮਿੰਟ ਬਿਨਾਂ ਘਿਓ ਦੇ ਹੀ ਜਿਹੜਾ ਡਰਾਈ ਰੋਸਟ ਕੀਤਾ ਪਹਿਲਾਂ, ਅਤੇ ਹੁਣ ਅਸੀਂ ਜਿਹੜਾ ਹੈ ਜੀ ਇੱਕ ਚਮਚ ਪਾ ਕੇ, ਇੱਕ ਡੇਢ ਚਮਚ ਪਾ ਕੇ ਘਿਓ ਦਾ, ਅਤੇ ਹੁਣ ਅਸੀਂ ਇਹਨਾਂ ਨੂੰ ਘਿਓ 'ਚ ਜਿਹੜਾ ਹੈ ਰੋਸਟ ਕਰ ਲੈਣਾ। ਸੋ ਕ੍ਰਿਸਪੀ ਹੋਣ ਤੱਕ ਜਿਹੜਾ ਇਹਨਾਂ ਨੂੰ ਅਸੀਂ ਰੋਸਟ ਕਰਨਾ। ਮਖਾਣਿਆਂ ਨੂੰ ਵੀ ਅਸੀਂ ਜੀ ਤਿੰਨ ਚਾਰ ਮਿੰਟ ਭੁੰਨ ਲਿਆ ਹੈ ਅਤੇ ਹੁਣ ਜਰਾ ਕੁ ਦੇਖ ਲੈਂਦੇ ਹਾਂ ਕਿ ਇਹ ਜਿਹੜੇ ਹਨ ਇੱਕਦਮ ਕ੍ਰਿਸਪੀ ਹੋਣੇ ਚਾਹੀਦੇ ਹੈ। ਸੋ ਚੈੱਕ ਕਰਦੇ ਹਾਂ। ਸੋ ਦੇਖ ਸਕਦੇ ਹੋ ਕਿ ਇਹ ਵੀ ਚੰਗੀ ਤਰ੍ਹਾਂ ਜਿਹੜੇ ਹਨ ਕ੍ਰਿਸਪੀ ਹੋ ਗਏ ਹੈ ਅਤੇ ਇਹਨਾਂ ਨੂੰ ਵੀ ਹੁਣ ਅਸੀਂ ਕੱਢ ਲੈਣਾ ਹੈ। ਸਾਰੀਆਂ ਚੀਜ਼ਾਂ ਅਸੀਂ ਰੋਸਟ ਕਰ ਲਈਆਂ ਅਤੇ ਕੜਾਹੀ ਜਿਹੜੀ ਜੀ ਹੁਣ ਥੋੜ੍ਹਾ ਜਿਹਾ ਇਹਨੂੰ ਇਸ ਤਰ੍ਹਾਂ ਸਾਫ਼ ਕਰਕੇ ਅਤੇ ਹੁਣ ਅਸੀਂ ਆਟਾ ਜਿਹੜਾ ਹੈ ਉਸ ਨੂੰ ਭੁੰਨਣਾ ਹੈ। ਸੋ ਪਾਵਾਂਗੇ ਜੀ ਘਿਓ ਪਹਿਲਾਂ। ਸੋ ਘਿਓ ਜਿਹੜਾ ਹੈ ਅਸੀਂ ਜ਼ਰੂਰਤ ਦੇ ਅਨੁਸਾਰ ਜਿਹੜਾ ਹੈ ਨਾਲ ਹੋਰ ਵੀ ਪਾਵਾਂਗੇ ਜਦੋਂ ਅਸੀਂ ਆਟੇ ਨੂੰ ਭੁੰਨਾਂਗੇ। ਸੋ ਪਹਿਲਾਂ ਅਸੀਂ ਥੋੜ੍ਹਾ ਜਿਹਾ ਪਾ ਕੇ, ਦੋ ਤਿੰਨ ਕੜਛੀਆਂ ਪਾ ਕੇ ਅਸੀਂ ਆਟਾ ਪਾਵਾਂਗੇ, ਨਾਲ ਹੀ ਘਿਓ ਗਰਮ ਹੋ ਜਾਏਗਾ। ਅਤੇ ਸੋ ਗੈਸ ਦੀ ਫਲੇਮ ਨੂੰ ਅਸੀਂ ਜਿਹੜਾ ਹੈ ਜ਼ਿਆਦਾ ਹਾਈ ਨਹੀਂ ਰੱਖਣਾ, ਮੀਡੀਅਮ 'ਤੇ ਰੱਖ ਕੇ ਅਸੀਂ ਆਟੇ ਨੂੰ ਭੁੰਨਣਾ ਹੈ। ਹੌਲੀ ਹੌਲੀ ਅਸੀਂ ਇਹਨੂੰ ਭੁੰਨੀ ਜਾਣਾ ਹੈ।
ਜੇਕਰ ਜ਼ਿਆਦਾ ਸੇਕ ਹੋਏਗਾ ਤਾਂ ਆਟਾ ਜਿਹੜਾ ਹੈ ਇੱਕਦਮ ਜਿਹੜਾ ਜਦੋਂ ਭੁੱਜਦਾ ਹੈ ਤਾਂ ਫਿਰ ਉਹ ਨੀਚੇ ਜਿਹੜਾ ਸੜ ਵੀ ਸਕਦਾ। ਇਸ ਕਰਕੇ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਹੌਲੀ ਹੌਲੀ ਨਾਲ ਘਿਓ ਪਾ ਕੇ ਨਾਲ ਨਾਲ ਭੁੰਨੀ ਜਾਣਾ ਇਹਨੂੰ। ਸੋ ਘਿਓ ਜਿਹੜਾ ਹੈ ਜੇ ਘੱਟ ਲੱਗ ਰਿਹਾ, ਘਿਓ ਪਾਵਾਂਗੇ ਹੋਰ। ਸੋ ਹੌਲੀ ਹੌਲੀ ਅਸੀਂ ਜਿਹੜਾ ਹੈ ਜੋ ਆਟਾ ਹੈ ਇਕੱਠਾ ਹੋ ਰਿਹਾ, ਇਹਨੂੰ ਅਸੀਂ ਹੌਲੀ ਹੌਲੀ ਇਸ ਤਰ੍ਹਾਂ ਜਿਹੜਾ ਪੋਨੀ ਦੇ ਨਾਲ ਇਸ ਨੂੰ ਗੰਢਾਂ ਜਿਹੀਆਂ ਜਿਹੜੀਆਂ ਬਣ ਗਈਆਂ ਹਨ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਖੋਲ੍ਹੀ ਜਾਣਾ ਹੈ ਨਾਲ ਨਾਲ, ਤਾਂ ਜੋ ਗੰਢਾਂ ਜਿਹੀਆਂ ਨਾ ਬਣਨ ਔਰ ਆਟਾ ਅੱਛੀ ਤਰ੍ਹਾਂ ਜਿਹੜਾ ਇਹ ਭੁੱਜ ਜਾਵੇ। ਸੋ ਇਹਨੂੰ ਅਜੇ ਅਜੇ ਟਾਈਮ ਲੱਗੇਗਾ, ਘਿਓ ਘਿਓ ਪਾਵਾਂਗੇ ਥੋੜ੍ਹਾ ਜਿਹਾ ਹੋਰ। ਆਣਗੇ ਔਰ ਪੰਜੀਰੀ ਖਾਣੀ ਜਿਹੜੀ ਹੈ ਸਵਾਦ ਵੀ ਲੱਗਦੀ ਹੈ ਜੀ ਸਰਦੀਆਂ 'ਚ। ਹੌਲੀ ਹੌਲੀ ਇਹਨੂੰ ਅਸੀਂ ਭੁੰਨੀ ਜਾਵਾਂਗੇ। ਆਟੇ ਨੂੰ ਅਸੀਂ ਜੀ ਤੀਹ ਪੈਂਤੀ ਮਿੰਟ ਜਿਹੜਾ ਹੈ ਹੌਲੀ ਹੌਲੀ ਭੁੰਨ ਲਿਆ ਹੈ ਮੀਡੀਅਮ ਗੈਸ 'ਤੇ। ਅਤੇ ਆਟੇ ਨੇ ਦੇਖੋ ਹੁਣ ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ ਕਿ ਘਿਓ ਵੀ ਛੱਡ ਦਿੱਤਾ ਹੈ ਅਤੇ ਆਟੇ ਦਾ ਰੰਗ ਵੀ ਬਦਲ ਗਿਆ ਹੈ ਅਤੇ ਆਟੇ ਦੇ ਭੁੱਜਣ ਦੀ ਵਧੀਆ ਖੁਸ਼ਬੂ ਵੀ ਆਉਣ ਲੱਗ ਗਈ ਹੈ। ਅਤੇ ਹੁਣ ਅਸੀਂ ਗੈਸ ਜਿਹੜੀ ਉਸਨੂੰ ਬੰਦ ਕਰ ਦੇਣਾ। ਸੋ ਇਹਨੂੰ ਅਸੀਂ ਹੁਣ ਜੀ ਪਰਾਤ ਦੇ ਵਿੱਚ ਪਾ ਰਹੇ ਹਾਂ, ਕਿਉਂਕਿ ਬਾਕੀ ਚੀਜ਼ਾਂ ਵੀ ਜਿਹੜੀਆਂ ਇਹਦੇ ਵਿੱਚ ਮਿਕਸ ਕਰਨੀਆਂ ਜਿਹੜੀਆਂ ਹਨ ਆਸਾਨ ਹੋ ਜਾਣਗੀਆਂ, ਇਸ ਕਰਕੇ ਅਸੀਂ ਸਾਰਾ ਜਿਹੜਾ ਆਟਾ ਇਹਦੇ ਵਿੱਚ ਪਾਤਾ ਹੈ। ਕਾਜੂ, ਬਦਾਮ ਅਤੇ ਅਖਰੋਟ ਵੀ ਜਿਹੜੇ ਠੰਡੇ ਹੋ ਚੁੱਕੇ ਹੈ ਅਤੇ ਇਹਨਾਂ ਨੂੰ ਜੀ ਹੁਣ ਅਸੀਂ ਥੋੜ੍ਹਾ ਜਿਹਾ ਗ੍ਰਾਈਂਡ ਕਰ ਲੈਣਾ। ਇਹਨਾਂ ਨੂੰ ਅਸੀਂ ਪੀਸ ਲਿਆ ਹੈ ਜੀ, ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸਿਆ, ਦੇਖ ਸਕਦੇ ਹੋ, ਬਿਲਕੁਲ ਅਸੀਂ ਬਰੀਕ ਪਾਊਡਰ ਨਹੀਂ ਕੀਤਾ। ਸੋ ਇਸੇ ਤਰ੍ਹਾਂ ਦਾ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸਿਆ ਹੈ ਅਤੇ ਇਹਨੂੰ ਅਸੀਂ ਜਿਹੜਾ ਹੈ ਜੀ ਨਾਲ ਹੀ ਪਾ ਦੇਣਾ ਹੈ। ਇਸੇ ਤਰ੍ਹਾਂ ਅਸੀਂ ਬਾਕੀ ਵੀ ਸਾਰੀਆਂ ਚੀਜ਼ਾਂ ਪੀਸਾਂਗੇ। ਮਖਾਣਿਆਂ ਨੂੰ ਵੀ ਪੀਸ ਲਵਾਂਗੇ। ਮਖਾਣੇ ਵੀ ਪੀਸ ਲਏ ਹਨ। ਸੋ ਥੋੜ੍ਹੇ ਜਿਹੇ ਜਿਹੜੇ ਹਨ ਮਖਾਣਿਆਂ ਦੇ ਪੀਸ ਜਿਹੜੇ ਆ ਨਜ਼ਰ ਆ ਰਹੇ ਆ। ਸੋ ਅਸੀਂ ਸਾਰੇ ਹੀ ਮਖਾਣਿਆਂ ਨੂੰ ਬਰੀਕ ਜਿਹੜਾ ਨਹੀਂ ਕਰਨਾ, ਥੋੜ੍ਹੇ ਜਿਹੇ ਪੀਸ ਜਿਹੜੇ ਇਸੇ ਤਰ੍ਹਾਂ ਰਹਿਣੇ ਚਾਹੀਦੇ ਆ। ਇਹਨਾਂ ਨੂੰ ਵੀ ਅਸੀਂ ਪਾ ਦਾਂਗੇ ਜੀ, ਮਿਕਸ ਕਰਨਾ ਹੁਣ ਇਹਦੇ ਵਿੱਚ।
ਗੁੰਦਾਂ ਨੂੰ ਵੀ ਪੀਸ ਲਾਂਗੇ। ਗੁੰਦਾਂ ਨੂੰ ਵੀ ਅਸੀਂ ਪੀਸ ਲਿਆ ਹੈ ਤੇ ਗੁੰਦਾਂ ਦੇਖੋ ਜੀ ਪੀਸਣ ਤੋਂ ਬਾਅਦ ਕੁਛ ਇਸ ਤਰ੍ਹਾਂ ਹਨ। ਸੋ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਪਾ ਦਾਂਗੇ ਵਿੱਚ। ਬਾਕੀ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਹਨ ਜੀ ਹੁਣ ਇਹਦੇ ਵਿੱਚ ਅਸੀਂ ਮਿਕਸ ਕਰਾਂਗੇ। ਕਿਸ਼ਮਿਸ਼ ਪਾਵਾਂਗੇ। ਹੁਣ ਪਵੇਗਾ ਜੀ ਖੋਪਾ। ਇਹ ਹਾਂਜੀ ਮਗਜ਼। ਹੁਣ ਪਾ ਰਹੇ ਹਾਂ ਜੀ ਅਸੀਂ ਕਮਰਕਸ। ਕਮਰਕਸ ਜਿਹੜੀ ਹੈ ਬੈਕ ਪੇਨ ਵਗੈਰਾ ਹੁੰਦੀ ਹੋਏ, ਲੱਕ ਦਰਦ, ਉਹਦੇ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਇਹ ਹੈ ਜੀ ਡਰਾਈ ਜਿੰਜਰ ਪਾਊਡਰ, ਯਾਨੀ ਕਿ ਸੁੰਡ। ਸੁੰਡ ਵੀ ਜਿਹੜੀ ਹੈ ਸਰਦੀਆਂ ਦੇ ਵਿੱਚ ਖਾਣੀ ਜਿਹੜੀ ਹੈ ਬਹੁਤ ਫਾਇਦੇਮੰਦ ਹੈ। ਮਿਕਸ ਕਰਾਂਗੇ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਅਜੇ ਤੱਕ ਜਿਹੜਾ ਆਟਾ ਹੈ ਸਾਡਾ ਗਰਮ ਹੈ, ਇਸ ਕਰਕੇ ਨਾ ਹੌਲੀ ਹੌਲੀ ਜਿਹੜਾ ਸਾਰੀਆਂ ਚੀਜ਼ਾਂ ਨੂੰ ਮਿਕਸ ਕਰੀ ਜਾਣਾ ਹੈ ਨਾਲ ਹੀ। ਪੰਜੀਰੀ ਜਿਹੜੀ ਹੈ ਜੀ ਬਹੁਤ ਹੀ ਟੇਸਟੀ ਬਣ ਕੇ ਸਾਡੀ ਤਿਆਰ ਹੋਵੇਗੀ। ਸੋ ਤੁਸੀਂ ਵੀ ਜੀ ਜੇਕਰ ਤੁਸੀਂ ਪਹਿਲਾਂ ਕਦੀ ਪੰਜੀਰੀ ਨਹੀਂ ਬਣਾਈ ਤਾਂ ਇਸ ਤਰ੍ਹਾਂ ਜਿਹੜਾ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਬਹੁਤ ਈਜ਼ੀ ਹੈ ਜੀ ਇਹ ਤਰੀਕਾ। ਸੋ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਅਜੇ ਅਸੀਂ ਚੀਨੀ ਵੀ ਜਿਹੜੀ ਹੈ ਜੀ, ਜਿਹੜੀ ਆ ਸਾਡੇ ਕੋਲ ਦੇਸੀ ਖੰਡ ਹੈ, ਉਹ ਵੀ ਮਿਕਸ ਕਰਨੀ ਹੈ। ਪਹਿਲਾਂ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਅਤੇ ਸਾਰੀਆਂ ਚੀਜ਼ਾਂ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਈਆਂ ਹਨ ਅਤੇ ਜਿਹੜਾ ਹੈ ਜੀ ਕਾਫੀ ਜਿਹੜਾ ਹੈ ਠੰਡਾ ਹੋ ਗਿਆ ਸਾਡਾ ਮਟੀਰੀਅਲ ਸਾਰਾ। ਅਤੇ ਹੁਣ ਇਹਦੇ ਵਿੱਚ ਅਸੀਂ ਜਿਹੜੀ ਹੈ ਜੀ ਦੇਸੀ ਖੰਡ ਜਿਹੜੀ ਹੈ ਇਹ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ, ਕਿਉਂਕਿ ਬਿਲਕੁਲ ਠੰਡਾ ਨਹੀਂ ਕਰਨਾ ਅਸੀਂ। ਚੰਗੀ ਤਰ੍ਹਾਂ ਜਿਹੜਾ ਮਿਕਸ ਕਰਨ ਵਾਸਤੇ ਥੋੜ੍ਹਾ ਜਿਹਾ ਇਹਨੂੰ ਅਸੀਂ ਕੋਸਾ ਜਿਹਾ ਹੀ ਰੱਖਿਆ। ਜਿਹੜੀ ਖੰਡ ਹੈ ਇਹਨੂੰ ਅਸੀਂ ਲਾਸਟ ਦੇ ਵਿੱਚ ਹੀ ਮਿਕਸ ਕਰਨਾ ਇਹਦੇ ਵਿੱਚ। ਸੋ ਇਹਨੂੰ ਮਿਕਸ ਕਰ ਦਾਂਗੇ ਹੁਣ ਅਸੀਂ। ਸੋ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਪੰਜੀਰੀ, ਖਾਣ ਦੇ ਵਿੱਚ ਵੀ ਬਹੁਤ ਹੀ ਇਹ ਸਵਾਦ ਹੋਏਗੀ। ਸੋ ਸਾਰੀਆਂ ਸਰਦੀਆਂ ਜਿਹੜੀਆਂ ਹਨ ਜੀ ਪੰਜੀਰੀ ਜਿਹੜੀ ਹੈ ਖਾ ਕੇ ਮਜ਼ੇ ਦੇ ਨਾਲ ਇੰਜੋਏ ਕਰ ਸਕਦੇ ਹੋ। ਸੋ ਪੰਜੀਰੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਜੀ। ਅਸੀਂ ਥੋੜ੍ਹਾ ਜਿਹਾ ਡਰਾਈ ਫਰੂਟ ਜਿਹੜਾ ਹੈ ਬਿਨਾਂ ਗ੍ਰਾਈਂਡ ਕਰਕੇ ਰੱਖਿਆ ਸੀ, ਇਹਦੇ ਨਾਲ ਅਸੀਂ ਜਿਹੜਾ ਪੰਜੀਰੀ ਨੂੰ ਗਾਰਨਿਸ਼ ਕੀਤਾ ਹੈ। ਸੋ ਪੰਜੀਰੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈ ਹੈ ਅਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਜਿਹੜੀ ਹੈ ਜ਼ਰੂਰ ਪਸੰਦ ਆਈ ਹੋਵੇਗੀ। ਸੋ ਵੀਡੀਓ ਨੂੰ ਦੇਖ ਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਵੀਡੀਓ ਹੈ ਕਿਵੇਂ ਦੀ ਲੱਗਦੀ ਹੈ।
ਸੋ ਚੈਨਲ ਜਿਹੜਾ ਹੈ, ਜੇਕਰ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਤਾਂ ਪਲੀਜ਼ ਮੇਰਾ ਚੈਨਲ ਜਿਹੜਾ ਸਬਸਕ੍ਰਾਈਬ ਕੋ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਦਾ ਬਟਨ ਵੀ ਨਾਲ ਲੱਗਦਾ ਜ਼ਰੂਰ ਪ੍ਰੈਸ ਕਰ ਦੇਣਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓਜ਼ ਜਿਹੜੀਆਂ ਹਨ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।